ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਓਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਭਵੰਨ। ਜੋ ਹਰ ਲੋੜੈ ਸੋ ਕਰੇ, ਸੋਈ ਜੀਅ ਕਰੰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰਵੰਨ। ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਣੰਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕਾ ਭਾਗ ਮਥੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣੰਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕਾ ਭਾਗ ਮਥੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਹਨ। ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ, ਬਾਣੀ ਸੁਣਨ ਪੜ੍ਹਨ ਦਾ ਸੁਭਾਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਅੱਜ ਜੇਠ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਸੰਗਰਾਂਦ ਵਾਲਾ ਦਿਨ ਹੈ। ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਖੁਸ਼ੀਆਂ ਦੇ ਨਾਲ ਭਰ ਜਾਵੇ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਰੀ ਹੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਗੁਰਮੁਖੋ, ਆਪ ਸਭ ਸੰਗਤਾਂ ਦੀ ਇਹ ਭਾਵਨਾ, ਇਹ ਸ਼ਰਧਾ ਹੈ ਕਿ ਹਰ ਮਹੀਨੇ ਦੇ ਪ੍ਰਥਾਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਦੇ ਹੋ। ਜੋ ਉਪਦੇਸ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਦੇ ਮਹੀਨੇ ਦੇ ਪ੍ਰਥਾਏ ਬਖਸ਼ਿਸ਼ ਕਰਦੇ ਹਨ, ਆਪ ਸਭ ਸੰਗਤਾਂ ਨੇ ਸੁਣਨਾ ਕੀਤਾ ਹੈ। ਇਹ ਮਨੌਤ ਹੈ, ਇਹ ਭਾਵਨਾ ਹੈ ਕਿ ਸਤਿਗੁਰਾਂ ਜੀ ਦਾ ਉਪਦੇਸ਼ ਸੁਣਦੇ ਹਾਂ ਆਰੰਭਤਾ ਤੇ, ਭਾਵ ਕਿ ਜਿਸ ਦਿਨ ਮਹੀਨੇ ਦੀ ਆਰੰਭਤਾ ਹੁੰਦੀ ਹੈ, ਸਤਿਗੁਰਾਂ ਜੀ ਦਾ ਉਪਦੇਸ਼ ਸੁਣਨ ਤੇ ਆਉਣ ਵਾਲਾ ਸਮਾਂ ਸੁਭਾਗਾ ਬਣ ਜਾਂਦਾ ਹੈ। ਤੇ ਇਹ ਸੱਚ ਹੈ ਸਤ ਸੰਗਤ ਜੀ, ਜਦੋਂ ਆਪਾਂ ਗੁਰਬਾਣੀ ਸੁਣਦੇ ਹਾਂ ਤੇ ਫਿਰ ਤਾਂ ਭਾਈ ਲੋਕ ਸੁਖੀਏ ਪਰਲੋਕ ਸੁਹੇਲੇ, ਇਹ ਬਖਸ਼ਿਸ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਰਦੇ ਹਨ। ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰਹੁ ਹਰੇ। ਇਹ ਰਹਿਮਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਰਤਾਉਂਦੇ ਹਨ। ਉਹਨਾਂ ਦੇ ਲਈ ਸਾਰੇ ਹੀ ਸਮੇਂ ਸਫਲੇ ਹੋ ਜਾਂਦੇ ਹਨ, ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਸੋਂ ਰਹਿਮਤ ਦੀ ਦਾਤ ਪ੍ਰਾਪਤ ਕਰ ਲਈ, ਜਿਨ੍ਹਾਂ ਦੇ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਜ਼ਰੋ ਨਜ਼ਰ ਹੈ। ਸਤਸੰਗਤ ਜੀ, ਉਹ ਰਹਿਮਤ, ਉਹ ਬਖਸ਼ਿਸ਼ ਗੁਰੂ ਦੀ ਬਾਣੀ ਹੈ, ਨਾਮ ਹੈ, ਸੇਵਾ ਹੈ, ਸਿਮਰਨ ਹੈ। ਸਤਿਗੁਰਾਂ ਜੀ ਨੇ ਉਪਦੇਸ਼ ਬਖਸ਼ਿਆ ਹੈ। ਕੁਝ ਸਮਾਂ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਉਪਦੇਸ਼ ਨੂੰ ਸਤਸੰਗਤ ਜੀ ਵਾਚਣ ਦਾ ਯਤਨ ਕਰੀਏ, ਅੱਖਰੀ ਅਰਥਾਂ ਦੇ ਨਾਲ ਜੁੜੀਏ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਰਹਿਮਤ ਕਰਦੇ ਹਨ। ਜੇਠ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਹੈ ਸੱਚੇ ਪਾਤਸ਼ਾਹ ਜੀ ਦਾ ਕਿ ਹਰ ਜੇਠ ਜੁੜੰਦਾ ਲੋੜੀਐ, ਕਿ ਭਾਈ ਇਹ ਇੱਕ ਅਵਸਥਾ ਹੈ ਕਿ ਇਸ ਅਵਸਥਾ ਤੱਕ ਗੁਰੂ ਦੇ ਸਿੱਖ ਨੇ ਪਹੁੰਚਣਾ ਹੈ। ਕੀ ਅਵਸਥਾ ਹੈ ਕਿ ਸਿੱਖ ਦੇ ਹਿਰਦੇ ਦੇ ਅੰਦਰ ਇਹ ਤਾਂਘ ਹੋਵੇ ਕਿ ਮੇਰਾ ਮਿਲਾਪ ਗੁਰੂ ਦੇ ਨਾਲ ਹੋ ਜਾਵੇ। ਸਿੱਖ ਦੇ ਹਿਰਦੇ ਦੇ ਅੰਦਰ ਇਹ ਚਿਤਵਨੀ ਉਤਪੰਨ ਹੋਵੇ ਕਿ ਮੈਂ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲ ਜਾਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕਉ ਸੁਭ ਰਸਨਾ, ਦੀਜੇ ਪ੍ਰਾਨ ਅਕੋਰ। ਇਹ ਮਾਇਆ ਮਾਇਆ ਦੇ ਪ੍ਰਭਾਵ ਦੇ ਅਧੀਨ ਇਹ ਜੀਵ ਅਕਾਲ ਪੁਰਖ ਪਰਮਾਤਮਾ ਦੇ ਪਾਸੋਂ ਸਤ ਸੰਗਤ ਜੀ ਵਿਛੜਿਆ ਹੋਇਆ ਹੈ। ਸਤਿਗੁਰੂ ਜੀ ਰਹਿਮਤ ਕਰਨ ਤੇ ਉਹ ਵਿਛੋੜਾ ਖਤਮ ਹੋ ਜਾਵੇ, ਮਿਲਾਪ ਦੀ ਦਾਤ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਦੇਣ। ਐਸੀਆਂ ਸ਼ੁਭ ਵਿਚਾਰਧਾਰਾਵਾਂ ਮਨ ਦੇ ਵਿੱਚ ਪੈਦਾ ਹੋਣਾ ਹੀ ਜੇਠ ਦੀ ਅਵਸਥਾ ਤੱਕ ਪਹੁੰਚਣਾ ਹੈ। ਹਰ ਜੇਠ ਜੁੜਨ ਦਾ ਲੋੜੀਐ, ਉਸ ਦੇ ਨਾਲ ਜੁੜਨਾ ਭਲਾ ਗਿਣੋ ਭਾਈ, ਉਸ ਦੇ ਨਾਲ ਜੁੜਨਾ ਚਾਹੀਦਾ ਹੈ। ਕਿਸ ਦੇ ਨਾਲ? ਜਿਸ ਅੱਗੇ ਸਭ ਨਿਵੰਨ, ਜਿਸ ਦੇ ਅੱਗੇ ਸਾਰੇ ਹੀ ਭਾਈ ਸੀਸ ਨਿਵਾਉਂਦੇ ਹਨ, ਸਾਰੇ ਹੀ ਜਿਸ ਦੇ ਸਨਮੁਖ ਝੁਕਦੇ ਹਨ, ਤੇ ਉਹ ਹੈ ਹਰ ਹਰੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਜਿਸ ਦੇ ਨਾਲ ਜੁੜਦੇ ਹਾਂ ਤੇ ਸਾਡੇ ਪਾਪਾਂ ਤੇ ਵਿਕਾਰਾਂ ਨੂੰ ਹਰ ਲੈਂਦਾ ਹੈ, ਹਰੇ ਭਰੇ ਕਰਨ ਦੇ ਸਮਰੱਥ ਹੈ ਹਰੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਸਤਸੰਗਤ ਜੀ, ਗੁਰਬਾਣੀ ਦਾ ਫੁਰਮਾਨ ਹੈ, ਹਰ ਸਿਉ ਜੁੜੈ ਤਾਂ ਸਭ ਕੋ ਮੀਤ। ਕਿਉਂ ਜੁੜਨਾ ਜ਼ਰੂਰੀ ਹੈ? ਕਿਉਂ ਅੱਜ ਦੇ ਮਹੀਨੇ ਸਤਿਗੁਰਾਂ ਜੀ ਨੇ ਇਹ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਹਰ ਜੇਠ ਜੁੜਨ ਦਾ ਲੋੜੀਐ? ਕਿਉਂਕਿ ਭਾਈ ਹਰ ਸਿਉ ਜੁੜੈ ਤਾਂ ਸਭ ਕੋ ਮੀਤ। ਜੋ ਮਨ ਕਰਕੇ ਪ੍ਰਭੂ ਪਰਮਾਤਮਾ ਦੇ ਨਾਲ ਜੁੜਦੇ ਹਨ, ਉਹਨਾਂ ਦੀ ਅਵਸਥਾ ਹੈ ਕਿ ਭਾਈ ਜਬ ਤੇ ਸਾਧ ਸੰਗਤ ਮੋਹਿ ਪਾਈ, ਤਬ ਤੇ ਬਿਸਰ ਗਈ ਸਭ ਤਾਤ ਪਰਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਹਰ ਸਿਉ ਜੁਰੈ ਤਾਂ ਸਭ ਕੋ ਮੀਤ, ਹਰ ਸਿਉ ਜੁਰੈ ਤਾਂ ਨਿਹਚਲ ਚੀਤ। ਉਹਨਾਂ ਦਾ ਚਿੱਤ ਨਿਹਚਲ ਹੈ ਜਿਹੜੇ ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ। ਉਹ ਪਾਪਾਂ ਵਿਕਾਰਾਂ ਦੇ ਵਿੱਚ ਫਸ ਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸ ਕੇ, ਨਸ਼ਿਆਂ ਦੇ ਵਿੱਚ ਫਸ ਕੇ ਚਿੱਤ ਨੂੰ ਡਲਾਉਂਦੇ ਨਹੀਂ। ਹਰ ਸਿਉ ਜੁਰੈ ਤਾਂ ਨਿਹਚਲ ਚੀਤ, ਹਰ ਸਿਉ ਜੁਰੈ ਨਾ ਵਿਆਪੇ ਕਾੜਾ। ਕਿਸੇ ਤਰ੍ਹਾਂ ਦਾ ਭਾਈ ਸੋਗ ਸੰਤਾਪ ਉਹਨਾਂ ਨੂੰ ਵਿਆਪਦਾ ਨਹੀਂ। ਇਹ ਜੋ ਸਤਸੰਗਤ ਜੀ ਵਿਕਾਰਾਂ ਦੇ ਭਾਂਬੜ ਹਨ, ਈਰਖਾ ਦੀ ਅੱਗ ਹੈ, ਇਹ ਵੀ ਉਹਨਾਂ ਨੂੰ ਸਾੜਦੀ ਨਹੀਂ ਜਿਹੜੇ ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ। ਹਰ ਜੇਠ ਜੁੜਨ ਦਾ ਲੋੜੀਏ ਤਾਂ ਜੁੜਨਾ ਜ਼ਰੂਰੀ ਹੈ। ਹਰ ਸਿਉ ਜੁੜੈ ਤਾਂ ਹੋਏ ਨਿਸਤਾਰਾ। ਸਤ ਸੰਗਤ ਜੀ, ਇਸ ਸੰਸਾਰ ਸਮੁੰਦਰ ਤੋਂ ਪਾਰ ਹੋਣਾ ਹੈ ਤੇ ਹਰੀ ਪਰਮਾਤਮਾ ਦੇ ਨਾਲ ਜੁੜਨਾ ਅਤੀ ਜ਼ਰੂਰੀ ਹੈ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਹਰ ਜੇਠ ਜੁੜੰਦਾ ਲੋੜੀਐ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਕਾਜ ਤੁਹਾਰੈ ਨਾਹੀ ਹੋਰ। ਇਹੀ ਤੇਰਾ ਕਾਰਜ ਹੈ ਤੇ ਇਸ ਕਾਰਜ ਦੇ ਵਿੱਚ ਹੀ ਤੂੰ ਸਫਲਤਾ ਪ੍ਰਾਪਤ ਕਰਨੀ ਹੈ। ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਦੇ ਹਾਂ, ਪਰਮਾਤਮਾ ਦੇ ਪੱਲੇ ਦੇ ਨਾਲ ਲੱਗਦੇ ਹਾਂ ਤਾਂ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨਾ। ਦਾਵਣ ਕਹਿੰਦੇ ਨੇ ਪੱਲੇ ਨੂੰ। ਹਰੀ ਅਕਾਲ ਪੁਰਖ ਪਰਮਾਤਮਾ ਜੋ ਸੱਚਾ ਸੱਜਣ ਹੈ, ਸਭਨਾਂ ਦਾ ਸੱਜਣ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ ਵੇਸਾਹੁ। ਹਰ ਸੱਜਣ ਦਾਵਣ ਲੱਗਿਆ, ਭਾਈ ਪ੍ਰਭੂ ਪਰਮਾਤਮਾ ਦੇ ਪੱਲੇ ਦੇ ਨਾਲ ਲੱਗਣਾ। ਪੱਲਾ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਸੇਵਾ, ਸਿਮਰਨ, ਇਹ ਪੱਲਾ ਹੈ ਗੁਰਮੁਖੋ। ਕਿਸੇ ਨਾ ਦੇਈ ਬੰਨ, ਜਿਹੜਾ ਜੁੜ ਜਾਂਦਾ ਹੈ ਕਿਸੇ ਪ੍ਰਕਾਰ ਦਾ ਉਹਨੂੰ ਬੰਧਨ ਨਹੀਂ ਪੈਂਦਾ। ਸਰੀਰ ਕਰਕੇ, ਮਨ ਕਰਕੇ ਉਹ ਜੀਵ ਬੰਧਨ ਮੁਕਤ ਹੋ ਜਾਂਦਾ ਹੈ। ਬਾਹਰਮੁਖੀ ਵੀ ਭਾਈ ਜੇ ਕਿਸੇ ਨੇ ਤਰਲਾ ਲਿਆ ਤੇ ਸਤਿਗੁਰਾਂ ਜੀ ਨੇ ਆਪਣਾ ਪੱਲਾ ਫੜਾਇਆ। ਸਤਸੰਗਤ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਉਹ ਬਾਬਰ ਦੇ ਬੰਦੀ ਖਾਨੇ ਦੇ ਵਿੱਚੋਂ ਬੰਦੀਆਂ ਨੂੰ ਛੁਡਵਾ ਲੈਂਦੇ ਹਨ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਸਤਸੰਗਤ ਜੀ ਜੋ ਬੰਦੀ ਹਨ ਉਹਨਾਂ ਨੂੰ ਬੰਧਨ ਮੁਕਤ ਕਰਵਾਉਂਦੇ ਹਨ, ਕਿਉਂਕਿ ਪੱਲਾ ਫੜਿਆ ਹੋਇਆ ਸੀ। ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਉਹਨੇ ਸਤਾਰੇ ਦੀ ਜੇਲ੍ਹ ਦੇ ਵਿੱਚੋਂ ਬਾਲਾ ਜੀ ਰਾਓ ਤੇ ਰੁਸਤਮ ਰਾਓ ਤਰਲਾ ਲੈਂਦੇ ਹਨ, ਕਲਗੀਧਰ ਪਾਤਸ਼ਾਹ ਉਹਨਾਂ ਨੂੰ ਸਤਸੰਗਤ ਜੀ ਬੰਧਨ ਮੁਕਤ ਕਰਦੇ ਹਨ। ਹਰ ਸਿਉ ਜੁੜੈ, ਇਹ ਜੁੜਨ ਦੇ ਦੁਆਰਾ ਹੈ। ਤੇ ਜਦੋਂ ਭਾਈ ਦਾਵਣ ਪੱਲੇ ਦੇ ਨਾਲ ਲੱਗਦੇ ਹਾਂ, ਸਤਿਗੁਰੂ ਜੀ ਬਾਹਰ ਮੁਖੀ ਬੰਧਨ ਵੀ ਕੱਟਦੇ ਹਨ ਤੇ ਅੰਤਰੀ ਬੰਧਨ ਜੋ ਜਨਮਾਂ ਜਨਮਾਂ ਦੇ ਪਏ ਹੋਏ ਹਨ, ਨਾਮ ਦੇ ਦੁਆਰਾ ਕੱਟਦੇ ਹਨ ਜੀ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਐਸੇ ਧਨ ਦੀ ਬਖਸ਼ਿਸ਼ ਕਰਦੇ ਹਨ ਜੋ ਭਾਈ ਕੀਮਤੀ ਧਨ ਹੈ, ਜੋ ਅਮੋਲਕ ਹੈ, ਜਿਹਦਾ ਕੋਈ ਮੁੱਲ ਹੀ ਨਹੀਂ ਪਾ ਸਕਦਾ। ਮਾਣਕ ਮੋਤੀ ਨਾਮ ਪ੍ਰਭ, ਤੇ ਉਹ ਪ੍ਰਭੂ ਪਰਮਾਤਮਾ ਦਾ ਨਾਮ ਹੈ। ਉਨ ਲੱਗੇ ਨਾਹੀ ਸੰਨ। ਇਸ ਧਨ ਨੂੰ ਕੋਈ ਚੋਰੀ ਨਹੀਂ ਕਰ ਸਕਦਾ ਭਾਈ, ਨਾਮ ਦੇ ਧਨ ਨੂੰ ਕੋਈ ਸੰਨ ਨਹੀਂ ਲਾ ਸਕਦਾ। ਹਰ ਧਨ ਕੋ ਉਚੱਕਾ ਨੇੜ ਨਾ ਆਵੇ, ਜਮ ਜਗਾਤੀ ਡੰਡ ਨਾ ਲਗਾਈ। ਸਾਗਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿੰਨਾ ਇੱਕ ਵਿਖ ਨਾਲ ਨਾ ਜਾਈ। ਦੁਨਿਆਵੀ ਧਨ ਸਤ ਸੰਗਤ ਜੀ ਨਾਲ ਨਹੀਂ ਨਿਭਦਾ, ਤੇ ਨਾਮ ਦਾ ਧਨ ਸਦੀਵੀ ਨਿਭਣ ਵਾਲਾ ਹੈ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਪਰਮਾਤਮਾ ਦੇ ਭਾਣੇ 'ਚ ਰਹਿਣਾ, ਹੁਕਮ 'ਚ ਰਹਿਣਾ, ਨਾਮ ਬਾਣੀ ਦੇ ਨਾਲ ਜੁੜੇ ਰਹਿਣਾ। ਤੇ ਭਾਈ ਜਿੰਨੇ ਵੀ ਰੰਗ ਹਨ, ਰੰਗ ਸਭੇ ਨਾਰਾਇਣ ਹੈ ਜੇਤੇ ਮਨ ਭਵਨ। ਇਹ ਸਾਰੇ ਅਕਾਲ ਪੁਰਖ ਪਰਮਾਤਮਾ ਦੇ ਹੀ ਰੰਗ ਹਨ, ਅਥਵਾ ਅਕਾਲ ਪੁਰਖ ਪਰਮਾਤਮਾ ਦੇ ਰੰਗ ਉਹ ਰੂਹ ਉਹ ਜੀ ਮਾਣਦਾ ਹੈ ਜਿਹੜਾ ਭਾਈ ਉਹਦੇ ਨਾਮ ਦੇ ਵਿੱਚ ਅੱਠੇ ਪਹਿਰ ਜੁੜਿਆ ਰਹਿੰਦਾ ਹੈ ਜੀ। ਜੋ ਹਰ ਲੋੜੈ ਸੋ ਕਰੇ, ਸੋਈ ਜੀ ਕਰਨ। ਅਕਾਲ ਪੁਰਖ ਪਰਮਾਤਮਾ ਕਰਨ ਕਾਰਨ ਸਮਰੱਥ ਹੈ, ਜੋ ਉਹਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਉਸ ਦੇ ਹੁਕਮ 'ਚ ਹੀ ਜੀ ਇਹ ਕਾਰ ਵਿਹਾਰ ਕਰਦੇ ਹਨ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਨੇ ਆਪਣੇ ਬਣਾ ਲਿਆ, ਆਪਣੇ ਚਰਨਾਂ ਦੇ ਨਾਲ ਜੋੜ ਲਿਆ, ਜਿਨ੍ਹਾਂ ਨੂੰ ਨਾਮ ਬਾਣੀ ਦੀ ਦਾਤ ਬਖਸ਼ ਦਿੱਤੀ, ਸਤਿਗੁਰੂ ਜੀ ਕਹਿੰਦੇ ਭਾਈ ਉਹ ਧੰਨ ਹਨ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਦ ਵਿਧਾਤਾ, ਸਗਲ ਸਮੋਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਐਸੀ ਉਹਨਾਂ ਦੀ ਅਵਸਥਾ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਉਹ ਧੰਨ ਹਨ, ਉਹ ਧੰਨਤਾ ਦੇ ਪਾਤਰ ਹਨ, ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਨੇ ਆਪਣੇ ਬਣਾ ਲਿਆ ਹੈ ਜੀ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵਾਨਾ।
ਇਹ ਵਿਛੋੜੇ ਦਾ ਦੁੱਖ ਕਿਉਂ ਭੋਗਣਾ ਪੈਂਦਾ? ਇਹ ਜਨਮਾਂ ਜਨਮਾਂ ਦੇ ਰੋਣੇ ਕਿਉਂ ਪੱਲੇ ਪੈਂਦੇ ਜੇ ਭਾਈ ਆਪਣੇ ਯਤਨਾਂ ਦੇ ਨਾਲ ਪਰਮਾਤਮਾ ਦਾ ਮਿਲਾਪ ਹੋ ਸਕਦਾ ਹੁੰਦਾ? ਭਾਈ ਮਾਇਆ ਦੇ ਨਾਲ, ਚਤੁਰਾਈਆਂ ਦੇ ਨਾਲ, ਸਿਆਣਪਾਂ ਦੇ ਨਾਲ ਪਰਮਾਤਮਾ ਦੀ ਨੇੜਤਾ ਨਹੀਂ ਮਿਲਦੀ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰਵੰਨ। ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਕਿਰਪਾ ਕਰੋ, ਰਹਿਮਤ ਕਰੋ। ਫਿਰ ਕਿਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲਾਪ ਹੋਵੇਗਾ? ਸਾਧੂ ਸੰਗ ਪਰਾਪਤੇ ਨਾਨਕ ਰੰਗ ਮਣਨ। ਹੇ ਜੀਵ, ਸੰਗਤ ਦੇ ਦੁਆਰਾ ਪ੍ਰਾਪਤੀ ਹੋਵੇਗੀ। ਹੇ ਜੀਵ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਆਉਣਾ, ਪੂਰਨ ਸਾਧੂ ਦੀ ਸੰਗਤ ਕਰਨੀ, ਸਾਧ ਨਾਮ ਨਿਰਮਲਤਾ ਕੇ ਕਰਮ, ਗੁਰੂ ਸਾਧੂ ਦੀ ਸੰਗਤ ਕਰਨੀ, ਸਤ ਸੰਗਤ ਜੀ ਸੰਗਤ ਦੇ ਵਿੱਚ ਬੈਠਣਾ, ਇਹੀ ਤਾਂ ਪ੍ਰਾਪਤੀ ਹੈ। ਸਾਧੂ ਸੰਗ ਪ੍ਰਾਪਤੀ ਨਾਨਕ ਰੰਗ ਮਣਨ, ਇਹੀ ਤਾਂ ਭਾਈ ਕਹਿ ਲੋ ਸੁਭਾਗਾ ਮੌਕਾ ਹੈ, ਸਮਾਂ ਹੈ ਕਿ ਪ੍ਰਭੂ ਪਰਮਾਤਮਾ ਦੇ ਰੰਗ ਮਾਣੇ ਜਾ ਸਕਦੇ ਹਨ। ਨਾਮ ਦੇ ਦੁਆਰਾ, ਸਿਮਰਨ ਦੇ ਦੁਆਰਾ, ਸਤ ਸੰਗਤ ਦੇ ਦੁਆਰਾ ਸਾਧੂ ਸੰਗ ਪ੍ਰਾਪਤੇ ਪ੍ਰਾਪਤੀ ਹੈ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਤੇ ਉਹਦੇ ਲਈ ਫਿਰ ਸਤ ਸੰਗਤ ਜੀ ਇਹ ਜੇਠ ਦਾ ਮਹੀਨਾ ਰੰਗੀਲਾ ਸੁਹਾਵਣਾ ਬਣ ਜਾਂਦਾ ਹੈ, ਸੋਭਾ ਵਾਲਾ ਬਣ ਜਾਂਦਾ ਹੈ, ਸੁੱਖਾਂ ਦੇ ਨਾਲ ਭਰ ਜਾਂਦਾ ਹੈ, ਜਿਨੇ ਅਕਾਲ ਪੁਰਖ ਪਰਮਾਤਮਾ ਧਣੀ ਵਾਹਿਗੁਰੂ ਦੇ ਨਾਲ ਸਤ ਸੰਗਤ ਜੀ ਮਿਲਾਪ ਕਰ ਲਿਆ ਹੈ। ਜਿਹਦੇ ਭਾਗਾਂ 'ਚ ਸਤ ਸੰਗਤ ਹੈ, ਜਿਹਦੇ ਭਾਗਾਂ 'ਚ ਗੁਰੂ ਦੇ ਦਰਸ਼ਨ ਹਨ, ਜਿਹਦੇ ਭਾਗਾਂ 'ਚ ਗੁਰੂ ਦੀ ਬਾਣੀ ਹੈ, ਜਿਸ ਦੇ ਭਾਗਾਂ 'ਚ ਸੇਵਾ ਤੇ ਸਿਮਰਨ ਹੈ, ਉਹਦੇ ਲਈ ਇਹ ਜੇਠ ਦਾ ਮਹੀਨਾ ਸੁਹਾਵਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ, ਅੱਜ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਬਖਸ਼ਿਆ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਸਤ ਸੰਗਤ ਜੀ ਆਪ ਸਰਬੱਤ ਸੰਗਤਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣਹਾਰ ਹੋ, ਬਖਸ਼ ਲੈਣਾ। ਸਤਿਗੁਰੂ ਜੀ ਆਪ ਜੀ ਦੇ ਚਰਨਾਂ 'ਚ ਤਰਲਾ ਕਿ ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਸਾਰੀ ਹੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਬਚਾ ਕਰਕੇ ਰੱਖਣਾ। ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣਾ, ਨਸ਼ਿਆਂ ਤੋਂ ਬਚਾ ਕਰਕੇ ਰੱਖਣਾ, ਗੁਰਮਤਿ ਦੀ ਦਾਤ ਦੇਣੀ। ਸਤਿਗੁਰੂ ਜੀ ਕਿਰਪਾ ਕਰਨੀ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵ ਹੋ, ਡੁੱਬਦੇ ਪੱਥਰ ਤਾਰੇ। ਸੱਚੇ ਪਾਤਸ਼ਾਹ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵ ਹੋ, ਡੁੱਬਦੇ ਪੱਥਰ ਤਾਰੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।